ਉਸ ਲੜਾਈ ਦਾ ਕਿਤੇ ਐਵੇਂ ਜ਼ਾਲਮ ਸਰਕਾਰਾਂ ਤੋਂ ਡਰ ਨਾ ਜਾਇਓ। ਇਹ ਲੜਾਈ ਹੁਣ ਲੋੜ ਜੇ ਇਹਨਾਂ ਝੂਠ, ਨਸ਼ੇ ਦਾ ਝੂਠ ਅਕਾਲੀ ਦਲ ਤੇ ਇਲਜ਼ਾਮ ਲਾ ਕੇ, ਬੇਅਦਬੀ ਦਾ ਝੂਠ ਅਕਾਲੀ ਦਲ ਦੇ ਉੱਤੇ ਲਾ ਕੇ, ਜੋ ਅੱਜ ਜੱਗ ਜ਼ਾਹਰ ਹੋ ਗਿਆ, ਇਸ ਜੱਗ ਜ਼ਾਹਰ ਝੂਠ ਨੂੰ ਇਹ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਚਲਾ ਰਹੀਆਂ, ਸਾਡੇ ਵਰਕਰਾਂ ਤੇ ਜ਼ੁਲਮ ਕਰ ਰਹੀਆਂ, ਸਾਡੇ ਵਰਕਰਾਂ ਨਾਲ ਜੋ ਧੱਕਾ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀਓ, ਵੇਲਾ ਆ ਗਿਆ ਜੇ ਸੁਚੇਤ ਹੋਣ ਦਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਪ੍ਰਿੰਸੀਪਲ ਸੁਖਵਿੰਦਰ ਕੌਰ ਰਿਟਾਇਰਡ ਰੰਧਾਵਾ ਜੀ ਨੂੰ ਤਗੜੇ ਹੋ ਕੇ ਕਾਮਯਾਬ ਕਰੀਏ ਤੇ ਪੰਜਾਬ ਦੇ ਵਿੱਚ ਨੀਂਹ ਰੱਖੀਏ ਕੌਮ ਦੀ ਤੇ ਪੰਥ ਦੀ ਰਾਖੀ ਲਈ। ਮੈਂ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਜੀ ਬਾਦਲ ਸਾਹਿਬ ਦਾ, ਆਪਣੀ ਸਾਰੀ ਟੀਮ ਦਾ, ਆਜ਼ਾਦ ਗਰੁੱਪ ਦਾ, ਮਾਤਾ ਮਨਜੀਤ ਕੌਰ ਵੱਲੋਂ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਮੇਰਾ ਇਹ ਵੀਰ ਗੌਰਵ ਵਲਟੋਹਾ ਜੀ ਅਗਲੀ ਕਾਰਵਾਈ ਜਾਰੀ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਵੀਰ ਪੰਮਾ ਜੀ ਗੱਗੋ ਬੂਹਾ। ਬਾਦਲ ਸਾਹਿਬ, ਆਪ ਜੀ ਜਾਣਦੇ ਜੇ ਔਰ ਮੀਡੀਆ ਰਾਹੀਂ ਇੱਕ ਗੱਲ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਚ 104 ਇੱਥੇ ਪਿੰਡ ਨੇ ਜੀ, 104। ਔਰ ਅੱਜ ਜਿਹੜਾ ਆਜ਼ਾਦ ਗਰੁੱਪ ਸਾਨੂੰ ਤਾਕਤ ਬਖਸ਼ ਰਿਹਾ ਹੈ, ਅੱਜ ਪ੍ਰਿੰਸੀਪਲ ਸਾਹਿਬਾ ਔਰ ਉਹਨਾਂ ਦਾ ਗਰੁੱਪ ਜਿਹੜਾ ਜੁੜ ਰਿਹਾ ਹੈ, ਇਸ ਗਰੁੱਪ ਕੋਲ ਇੰਨਾ ਭਰਾਵਾਂ ਦਾ ਮੇਲ ਮਿਲਾਪ ਹੀ ਇੰਨਾ ਹੈ ਕਿ ਮੌਜੂਦਾ ਸਮੇਂ 104 ਦੇ ਵਿੱਚੋਂ 43 ਮੌਜੂਦਾ ਸਰਪੰਚ ਇਸ ਗਰੁੱਪ ਦੇ ਨਾਲ ਨੇ। ਔਰ ਜੇ ਅਸੀਂ ਤਰਨਤਾਰਨ ਸ਼ਹਿਰ ਦੀ ਗੱਲ ਕਰ ਲਈਏ, ਤਰਨਤਾਰਨ ਸ਼ਹਿਰ ਦੇ ਵਿੱਚ 25 ਵਾਰਡਾਂ ਨੇ ਪ੍ਰਧਾਨ ਜੀ, ਔਰ 25 ਵਾਰਡਾਂ ਦੇ ਵਿੱਚੋਂ 8 ਮੌਜੂਦਾ ਕਾਉਂਸਲਰ ਅੱਜ ਇਸ ਗਰੁੱਪ ਦੇ ਮੈਂਬਰ ਸਾਡੇ ਨਾਲ ਜੁੜ ਰਹੇ ਨੇ। ਪ੍ਰਧਾਨ ਜੀ, ਇਸ ਗਰੁੱਪ ਦੇ ਵਿੱਚ 4 ਸਾਬਕਾ ਚੇਅਰਮੈਨ ਰਹਿ ਚੁੱਕੇ ਨੇ, ਉਹ ਸਾਡੇ ਨਾਲ ਜੁੜ ਰਹੇ ਨੇ। ਇਸ ਗਰੁੱਪ 'ਚ ਅਨੇਕਾਂ ਹੀ ਸਾਬਕਾ ਸਰਪੰਚ ਸਾਹਿਬਾਨ ਜੁੜ ਰਹੇ ਨੇ। ਔਰ ਮੈਂ ਇਸ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ, ਤਰਨਤਾਰਨ ਵਾਲਿਓ, ਤੁਹਾਨੂੰ ਵਧਾਈ ਦੇਣਾ ਚਾਹੁੰਦਾ। ਮੇਰੀ ਤੇ ਉਮਰ ਹੀ ਉਦੋਂ ਛੋਟੀ, ਮੇਰੇ ਵਰਗਿਆਂ ਦੀਆਂ ਉਦੋਂ ਨਿੱਕੀਆਂ ਉਮਰਾਂ ਸੀਗੀਆਂ। ਯਾਦ ਹੋਣਾ ਸਾਡੇ ਇੱਥੇ ਬਜ਼ੁਰਗਾਂ ਨੂੰ, 1995 ਦੇ ਵਿੱਚ ਗਿੱਦੜਬਾਹੇ ਦੇ ਵਿੱਚ ਇੱਕ ਬਾਈ ਇਲੈਕਸ਼ਨ ਹੋਈ ਸੀ ਔਰ ਉਸ ਬਾਈ ਇਲੈਕਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ 1997 ਦੀ ਨੀਂਹ ਰੱਖੀ ਸੀ। ਪ੍ਰਧਾਨ ਜੀ, ਆ ਤੁਹਾਡੇ ਆਉਣ ਤੇ ਇਹਨਾਂ ਦੇ ਚਿਹਰਿਆਂ ਤੇ ਜੋ ਲਾਲੀਆਂ ਆ ਗਈਆਂ ਨੇ ਔਰ ਜਿੰਨਾ ਜੋਸ਼ ਜਜ਼ਬਾ ਹੈ, ਪਰਮਾਤਮਾ ਤੋਂ ਡਰ ਕੇ ਕਹਿਣਾ ਹੈ ਕਿ 2027 ਦੀ ਇਲੈਕਸ਼ਨ ਦਾ ਮੁੱਢ ਔਰ ਦੁਬਾਰਾ 1995 ਦੀ ਜਿੱਦਾਂ ਬਾਈ ਇਲੈਕਸ਼ਨ ਹੋਈ ਸੀ, ਉਹਦਾ 2025 ਦੀ ਬਾਈ ਇਲੈਕਸ਼ਨ, ਇਹ ਜਿਹੜੀ ਹਲਕਾ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਊਗੀ ਔਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਵੱਡੀ ਜਿੱਤ ਪ੍ਰਾਪਤ ਕਰੇਗਾ। ਮੈਂ ਬੇਨਤੀ ਕਰਨੀ ਚਾਹੁੰਦਾ, ਇੱਥੇ ਵੱਡੀ ਤਾਦਾਦ 'ਚ ਸਾਡੇ ਸਰਪੰਚ ਸਾਹਿਬਾਨ ਔਰ ਵੱਡੇ ਇੱਥੇ ਕਾਫਲੇ ਆ ਰਹੇ ਆ। ਪਤਾ ਨਹੀਂ ਕੀ ਸੱਪ ਸੰਘਾਇਆ ਉੱਥੋਂ ਦੇ ਮੁਲਾਜ਼ਮਾਂ ਨੂੰ। ਸਾਡੇ ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਰਪੰਚ ਸਾਹਿਬਾਨਾਂ ਨੂੰ ਔਰ ਵੱਡੇ ਕਾਫਲਾਂ ਨੂੰ ਅੰਦਰ ਨਹੀਂ ਆਉਣ ਦਿੰਦੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਤੁਸੀਂ ਕਿੰਨਾ ਕੁ ਰੋਕ ਲੋਗੇ? ਇਹ ਲੋਕ ਜਜ਼ਬਾਤਾਂ ਦੇ ਨਾਲ ਆਏ ਨੇ, ਜਜ਼ਬਾਤਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹਨਾਂ ਨੂੰ ਅੰਦਰ ਆਉਣ ਦਿਓ। ਜੇ ਅੰਦਰ ਨਹੀਂ ਆਉਣ ਦੋਗੇ ਤੇ ਜੇ ਪ੍ਰਧਾਨ ਜੀ ਉੱਥੇ ਆ ਗਏ ਤੇ ਫਿਰ ਗੱਲ ਜਿਹੜੀ ਆ ਹੋਰ ਕਿਤੇ ਨੂੰ ਚੱਲ ਜਾਊਗੀ। ਸੋ ਮੈਂ ਬੇਨਤੀ ਕਰਦਾ ਸਾਡੇ ਅਗਲੇ ਬੁਲਾਰੇ ਸਾਹਿਬਾਨ, ਉਸ ਵਿਅਕਤੀ ਨੂੰ, ਸਰਦਾਰ ਇਕਬਾਲ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਆਪ ਬੜਾ ਲੰਬਾ ਸਮਾਂ ਯੂਥ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਹੈ, ਬਤੌਰ ਜ਼ਿਲ੍ਹਾ ਪ੍ਰਧਾਨ ਰਹੇ ਨੇ, ਬਤੌਰ ਸਾਬਕਾ ਐਸਐਸ ਬੋਰਡ ਦੇ ਮੈਂਬਰ ਰਹੇ ਨੇ। ਸਰਦਾਰ ਇਕਬਾਲ ਸਿੰਘ ਜੀ ਸੰਧੂ ਸਾਹਿਬ ਇੱਕ ਮੰਨੀ ਪਰਮੰਨੀ ਸ਼ਖਸੀਅਤ ਇਸ ਹਲਕੇ ਦੀ। ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਕਿ ਉਹ 2 ਮਿੰਟ ਦੇ ਲਈ ਤੁਹਾਡੇ ਸਾਰਿਆਂ ਦੇ ਸਨਮੁਖ ਹੋਣ। ਸੰਧੂ ਸਾਹਿਬ।
ਬਹੁਤ ਹੀ ਸਤਿਕਾਰਯੋਗ ਮੇਰੇ ਸਿਆਸੀ ਗੁਰੂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬਹੁਤ ਹੀ ਸਤਿਕਾਰਯੋਗ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ, ਸਟੇਜ ਤੇ ਬਿਰਾਜਮਾਨ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਠਾਠਾਂ ਮਾਰਦੇ ਇਕੱਠ ਵਿੱਚ ਮੈਂ ਆਪਣੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਮੈਂ ਬਹੁਤੀ ਲੰਬੀ ਕੋਈ ਸਪੀਚ ਨਹੀਂ ਕਰਨੀ ਚਾਹੁੰਦਾ, ਮੈਂ ਇੱਕ ਦੋ ਗੱਲਾਂ ਕਰਨੀਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਲਗਭਗ ਮੈਨੂੰ 27 ਸਾਲ ਹੋ ਗਏ ਆ, ਜਦੋਂ ਯੂਥ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਰਪ੍ਰਸਤ ਹੁੰਦੇ ਸੀ, ਉਸ ਦਿਨ ਤੋਂ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟੀਮ ਦੇ ਵਿੱਚ ਚੱਲਦੇ ਆ ਰਹੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਹੀ ਦਾਸ ਨੂੰ ਆਪਣਾ ਛੋਟਾ ਭਰਾ ਮੰਨ ਕੇ ਹਮੇਸ਼ਾ ਹੀ ਮਾਣ ਸਨਮਾਨ ਦਿੱਤਾ। ਅੱਜ ਦੀ ਜਿਹੜੀ ਇਹ ਜੰਗ ਆ ਸ਼੍ਰੋਮਣੀ ਅਕਾਲੀ ਦਲ ਦੀ, ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ, ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ, ਪੰਜਾਬ ਦੇ ਹਿੱਤਾਂ ਦੀ ਰਾਖੀ ਲਈ, ਇਸ ਲੜਾਈ ਲਈ ਮੈਂ ਆਪਣੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਵੀ ਤੁਹਾਡਾ ਹੁਕਮ ਹਮੇਸ਼ਾ ਹੀ ਜੋ ਤੁਸੀਂ ਹੁਕਮ ਕੀਤਾ ਸਰਦਾਰ, ਸਾਡੀ ਸਾਰੀ ਸਮੁੱਚੀ ਟੀਮ ਨੇ ਤੁਹਾਡੇ ਹੁਕਮਾਂ ਦੀ ਪਾਲਣਾ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰਨ ਲਈ ਤੁਹਾਡਾ ਹਰ ਹੁਕਮ ਹਰ ਪਿੰਡ ਦੇ ਕੋਨੇ ਦੇ ਵਿੱਚ, ਹਰ ਘਰ ਘਰ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਊਗੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਸ ਹਲਕੇ ਦੇ ਵਿੱਚੋਂ ਝੰਡਾ ਬੁਲੰਦ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਤਿਕਾਰਯੋਗ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ ਸਾਹਿਬ ਕਿ ਉਹ ਆਉਣ ਅਤੇ ਸੰਗਤ ਦੇ ਸਨਮੁਖ ਹੋਣ। ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਟੇਜ ਤੇ ਬੈਠੀ ਸਾਰੀ ਸੀਨੀਅਰ ਲੀਡਰਸ਼ਿਪ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਤੇ ਸਾਹਮਣੇ ਬੈਠੇ ਪੰਡਾਲ ਦੇ ਵਿੱਚ ਬਹੁਤ ਭਾਰਾ ਠਾਠਾਂ ਮਾਰਦਾ ਇਕੱਠ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਪਿਆਰ ਨਾਲ ਫਤਿਹ ਬੁਲਾਓ, ਗੱਜ ਕੇ ਫਤਿਹ ਬੁਲਾਓ ਤਾਂ ਕਿ ਪਤਾ ਲੱਗ ਜਾਏ ਅੱਜ ਝਬਾਲ ਦੇ ਵਿੱਚ ਕੋਈ ਇਕੱਤਰਤਾ ਹੋਈ ਆ। ਹੈਲੋ, ਸਾਰੇ ਜ਼ੋਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਅਜੇ ਵੀ ਪੂਰਾ ਜ਼ੋਰ ਨਹੀਂ ਲਾਇਆ, ਦਿੱਲੀ ਤੱਕ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਦੇ ਸੱਦੇ ਤੇ ਤੇ ਆਜ਼ਾਦ ਗਰੁੱਪ ਦੇ ਸੱਦੇ ਤੇ ਆਪਾਂ ਸਾਰੇ ਅੱਜ ਇਕੱਤਰ ਹੋਏ ਆ। ਅੱਜ ਆਪਾਂ ਉਸ ਧਰਤੀ ਤੇ ਇਕੱਠੇ ਹੋਏ ਆ ਜਿਸ ਧਰਤੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਹਿਲੇ ਪ੍ਰਧਾਨ ਨੂੰ ਇਸ ਮਾਣ ਬਖਸ਼ਿਆ। ਆਪਾਂ ਅੱਜ ਉਸ ਧਰਤੀ ਤੇ ਇਕੱਠੇ ਹੋਏ ਆ ਜਿੱਥੇ ਮਾਤਾ ਭਾਗੋ ਜੀ ਨੇ 40 ਸਿੰਘਾਂ ਨੂੰ ਲੈ ਕੇ ਤੇ ਜੈਤੋ ਮੁਕਤਸਰ ਸਾਹਿਬ ਦੀ ਢਾਲ ਦੇ ਜਿੱਥੇ ਆਪਣਾ ਪਿੰਡ ਬਣਾਇਆ ਸੀ, ਉੱਥੇ ਯੁੱਧ ਕੀਤਾ ਤੇ ਗੁਰੂ ਮਹਾਰਾਜ ਦਾ ਸਾਥ ਦੇ ਕੇ ਇਹਨਾਂ 40 ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਹ ਉਹ ਪਿੰਡ ਆ, ਇਹ ਉਹ ਸਥਾਨ ਆ ਮਾਤਾ ਭਾਗੋ ਜੀ ਦਾ, ਜਿਹਨਾਂ ਉੱਥੇ ਲੀਡ ਕੀਤੀ ਸੀ। ਅੱਜ ਤੁਹਾਡੇ ਤੋਂ ਉਸੇ ਤਰ੍ਹਾਂ ਹੀ ਤਵੱਕੋ ਰੱਖਦੇ ਆ। ਇੱਥੋਂ ਹੀ ਸਾਰਾ ਉਹ ਮਾਤਾ ਭਾਗੋ ਜੀ ਦਾ ਜਥਾ ਲੈ ਕੇ ਤੁਰੇ ਸੀ। ਅੱਜ ਇੱਥੋਂ ਹੀ ਕਾਨਫਰੰਸ ਹੋਣੀ ਆ, ਜਿਹਨੇ ਮਾਝੇ ਦੇ ਵਿੱਚੋਂ ਲੈ ਕੇ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਨਾਂ ਉੱਚਾ ਕਰਨਾ। ਇਲੈਕਸ਼ਨ ਜਿਮਨੀ ਚੋਣ ਦੀ ਆ, ਭਾਵੇਂ ਜਦੋਂ ਵੀ ਮਾਝਾ ਅਗਾੜੀ ਲੱਗਾ, ਚੋਣ ਜਿੱਤੀ ਗਈ ਹੈ। ਅਜਨਾਲੇ ਵਾਲੀ ਵੀ ਬੜੇ ਵੱਡੇ ਫਰਕ ਨਾਲ ਜਿੱਤੀ ਸੀ, ਕਿਉਂਕਿ ਸਾਰੀ ਵੱਡੇ ਬਾਦਲ ਸਾਹਿਬ ਸੀ, ਛੋਟੇ ਬਾਦਲ ਸਾਹਿਬ ਸੀ, ਸਾਰੀ ਸੀਨੀਅਰ ਲੀਡਰਸ਼ਿਪ, ਰਣੀਕੇ ਸਾਹਿਬ ਸੀ, ਵਲਟੋਹਾ ਸਾਹਿਬ ਸੀ, ਸਾਰਿਆਂ ਜਣਿਆਂ ਰਲ ਕੇ ਉੱਥੇ ਜ਼ੋਰ ਲਾਇਆ ਤੇ ਸਰਕਾਰ ਬਿਆਸੋਂ ਦੀ ਜਿਹੜਾ ਬਹੁਤ ਜ਼ੁਲਮ ਕਰਦਾ ਸੀ, ਤੁਹਾਂ ਜ਼ੁਲਮ ਨਹੀਂ ਸਹਿਆ। ਅੱਜ ਵੀ ਉਹੋ ਜਿਹਾ ਹੀ ਜ਼ਾਲਮ ਆ ਇਹ ਮੁੱਖ ਮੰਤਰੀ, ਖੜ ਕੇ ਕੱਲੇ ਕੱਲੇ ਬੰਦਿਆਂ ਦੇ ਪਰਚੇ ਦੇ ਕੇ ਲੋਕਾਂ ਨੂੰ ਤੰਗ ਕਰਦੇ ਆ। ਆਪਾਂ ਅੱਜ ਰਿਜ਼ਲਟ ਕੱਢਣਾ ਇੱਥੋਂ। ਮੇਰੀ ਤੁਹਾਨੂੰ ਬੇਨਤੀ, ਆਪਾਂ ਰਿਜ਼ਲਟ ਕੱਢਣਾ। ਤੁਸੀਂ ਰਿਜ਼ਲਟ ਇਹ ਕੱਢਣਾ, ਤੁਹਾਂ ਇਹ ਸੀਟ ਜਿਹੜੀ ਜਿਮਨੀ ਚੋਣ ਆ, ਇਹਨੂੰ ਤੁਸੀਂ ਜਿਮਨੀ ਚੋਣ ਨਾ ਸਮਝੋ, ਇਹਨੂੰ ਮੁਕਤਸਰ ਵਾਲਾ ਯੁੱਧ ਸਮਝੋ। ਯੁੱਧ ਅੱਜ ਆਪਾਂ ਯੁੱਧ ਲਾਤਾ, ਆਪਾਂ ਯੁੱਧ ਲਾਤਾ ਜ਼ਾਲਮ ਸਰਕਾਰਾਂ ਨਾਲ। ਵਿੱਚੇ ਕੇਂਦਰ ਦੀ ਸਰਕਾਰ ਵਾਲੀ ਆ, ਵਿੱਚੇ ਪੰਜਾਬ ਦੀ ਸਰਕਾਰ, ਇਹਨਾਂ ਦੋਵਾਂ ਨੂੰ ਢਾਉਣਾ ਆਪਾਂ। ਕੱਲੀ ਕੱਲੀ ਨਹੀਂ, ਦੋਵੇਂ ਇੱਕ ਵਾਰੀ ਢਾਹ ਦੇਣੇ ਆ। ਜੇ ਤੇ ਤੁਸੀਂ ਮੇਰੀ ਗੱਲ ਨਾਲ ਮੁਤਫਿਕ ਜੇ, ਤਿਆਰ ਬਰ ਤਿਆਰ ਜੇ, ਉਹਨਾਂ ਸੂਰਮੇ ਵਾਂਗੂ ਜਿਹੜਾ ਨੇ ਇੱਥੋਂ ਅਹਿਦ ਕਰਕੇ ਤੁਰੇ ਸੀ ਤੇ ਮੁਕਤਸਰ ਦੀ ਧਰਤੀ ਤੇ ਸ਼ਹਾਦਤ ਪਾ ਕੇ ਗੁਰੂ ਮਹਾਰਾਜ ਦੀ ਜਿੱਤ ਦਾ ਝੰਡਾ ਜਾਂ ਪਰਚਮ ਉੱਚਾ ਕੀਤਾ ਸੀ। ਜੇ ਤੇ ਉਹਨਾਂ ਚੋਂ ਆਪਾਂ ਅੱਜ ਆਪਾਂ ਨੂੰ ਹੱਥ ਖੜੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਆਪਣਾ ਅਹਿਦ ਦੱਸਣਾ ਚਾਹੀਦਾ, ਬਾਦਲ ਸਾਹਿਬ ਤੁਸੀਂ ਤਗੜੇ ਜੇ, ਅਸੀਂ ਤੁਹਾਡੇ ਨਾਲ ਤਗੜੇ ਆ, ਇਹ ਤੁਹਾਨੂੰ ਜਿਮਨੀ ਚੋਣ ਅਸੀਂ ਜਿੱਤ ਕੇ ਦੇਵਾਂਗੇ, ਸਾਡੇ 'ਚ ਕੋਈ ਵਖਰੇਵਾ ਨਹੀਂ, ਅਸੀਂ ਇੱਕ ਇੱਕ ਬਾਦਲ ਸਾਹਿਬ ਦੇ ਹੁਕਮ ਦੀ ਪਾਲਣਾ ਕਰਨੀ ਆ। ਸੋ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਇਹ ਸਾਬਤ ਕਰ ਦਿਓ ਵੀ ਬਾਦਲ ਸਾਹਿਬ ਇੱਥੇ ਆਏ ਤਾਂ ਉਹਨਾਂ ਨੂੰ ਵਿਸ਼ਵਾਸ ਦੇਣਾ। ਇਹ ਚੋਣ ਮਾਝੇ ਦੀ ਧਰਤੀ ਵਾਲਿਓ ਤੁਹਾਂ ਜਿੱਤਣੀ ਆ, ਤੁਹਾਂ ਵੱਡਾ ਬੂਟਾ ਫੇਰ ਇੱਥੋਂ ਅਕਾਲੀ ਦਲ ਦਾ ਪ੍ਰਫੁੱਲਤ ਕਰਨਾ। ਬੋਲੇ ਸੋ ਨਿਹਾਲ। ਹੱਥ ਖੜੇ ਕਰਕੇ ਇੱਕ ਜੈਕਾਰਾ ਹੋਰ ਬਣਾਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪੱਖੋਕੇ ਸਾਹਿਬ। ਮੈਂ ਸਵਾਗਤ ਕਰਦਾ ਸਰਦਾਰ ਜਤਿੰਦਰ ਸਿੰਘ ਜੀ ਧਾਲੀਵਾਲ, ਸਤਿਕਾਰਯੋਗ ਮਾਮਾ ਜੀ ਦਾ ਪਿੰਡ ਠੱਠੇ ਤੋਂ ਸਾਡੇ ਟੋਟੀਆਂ ਵਾਲੇ ਚੇਅਰਮੈਨ ਸਾਹਿਬ ਸਰਦਾਰ ਤੇਗਾ ਸਿੰਘ ਜੀ ਝਬਾਲ ਸਾਹਿਬ ਔਰ ਅਨੇਕਾਂ ਹੀ ਸੱਜਣ ਜਿਹੜੇ ਅੱਜ ਦੀ ਰੈਲੀ ਦੇ ਸ਼ਮੂਲੀਅਤ ਕਰ ਰਹੇ ਨੇ। ਸਾਡੇ ਸਤਿਕਾਰਯੋਗ ਸਾਡੇ ਆਜ਼ਾਦ ਗਰੁੱਪ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੇ ਮੁਖੀ ਬੀਬੀ ਸੁਖਵਿੰਦਰ ਕੌਰ ਜੀ ਢਿੱਲੋਂ, ਸਾਬਕਾ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਸਾਬਕਾ ਪ੍ਰਿੰਸੀਪਲ ਸਾਹਿਬਾ ਜੀ ਨੂੰ ਆਪਣਾ ਮੁਖੀ ਚੁਣਿਆ। ਔਰ ਇਹ ਜੋ ਗਰੁੱਪ ਹੈ।